ਮੇਰਾ ਨਾਮ ਨਿਤਿਨ ਕੰਡਾ ਜੀ ਸੇਸਾ ਨਾ ਉਹਦਾ ਬਾਲਾ ਸਾਹਿਬ ਆਇਆ ਦਾ ਜ਼ਿਲ੍ਹਾ ਪ੍ਰਧਾਨ ਆ ਮੈਨੂੰ ਜਾਣੇ ਤੋਂ ਹਾਂਜੀ ਕੀ ਕਰਨਾ ਜਿਹੜੀ ਪ੍ਰੈਸ ਕਾਨਫਰੰਸ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਹਦਾ ਜਿਹੜਾ ਕੱਲ ਬੀਤੇ ਦਿਨੀ ਜਿਹੜਾ ਇੱਕ ਪੰਜਾਬ ਪੁਲਿਸ ਵੱਲੋਂ ਧੱਕਾ ਕੀਤਾ ਗਿਆ ਸ਼ਰੇਆਮ ਸਾਡੇ ਜਿਹੜਾ ਇਹਨਾਂ ਨੇ ਪਰਚਾ ਕੀਤਾ ਜੋ ਕਿ ਹੇਟ ਸਪੀਚ ਆ ਜੋ ਕਿ ਬਿਲਕੁਲ ਹੀ ਬਹੁਤ ਗਲਤ ਆ ਸਾਨੂੰ ਅਸੀਂ ਇਹ ਦੇਖਿਆ ਵੀ ਅਸੀਂ ਆਪਣੇ ਪ੍ਰੋਫਾਈਲਾਂ ਵੀ ਚੈੱਕ ਕੀਤੀਆਂ ਸਾਰਾ ਕੀਤਾ ਜੋ ਕਿ ਸਾਡੇ ਵੱਲੋਂ ਕੋਈ ਵੀ ਇਦਾਂ ਦੀ ਹੇਟ ਸਪੀਚ ਵਗੈਰਾ ਕਦੀ ਦਿੱਤੀ ਨਹੀਂ ਗਈ ਹੈ ਠੀਕ ਹੈ ਜੀ ਤੇ ਜਨ ਸਾਰੀ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਆ ਕਿ ਆ ਸਾਨੂੰ ਦੱਸਿਆ ਜਾਵੇਗਾ ਕਿ ਕਿਹੜੀ ਅਧਾਰ ਤੇ ਕੋਈ ਹੇਟਸ ਵੀ ਸਾਡੇ ਵੱਲੋਂ ਸਾਡੇ ਪ੍ਰਵਕਤਾ ਵੱਲੋਂ ਚੰਦਰਗਾਂ ਚੱਡਾ ਜੀ ਵੱਲੋਂ ਦਿੱਤੀ ਗਈ ਹੈ ਜਿਸ ਦੇ ਆਧਾਰ ਤੇ ਤੁਸੀਂ ਉਹਨਾਂ ਦੇ ਪਰਚਾ ਕੀਤੇ ਅੱਛਾ ਕੀ ਇਸ ਦੇ ਮਾਮਲੇ ਦੇ ਵਿੱਚ ਤੁਸੀਂ ਕੋਈ ਦਿੱਤਾ ਮੰਗ ਪੱਤਰ ਦਿੱਤਾ ਬਿਲਕੁਲ ਜੀ ਅੱਜ ਅਸੀਂ ਜਾਵਾਂਗੇ ਮੰਨ ਜੋ ਸੀਪੀ ਸਾਹਿਬ ਕੋ ਜੁਆਇੰਟ ਸੀਪੀ ਸਾਹਿਬ ਕੋ ਇਸ ਬਾਰੇ ਮਿਲਣ ਜਾਵਾਂਗੇ ਇਸ ਬਾਰੇ ਜਿਹੜਾ ਨੂੰ ਕਹ ਰਹੂਗਾ ਕਿ ਹਾਂ ਜੀ ਕਿਹੜੀ ਉਹਨਾਂ ਨੇ ਇੰਦਾ ਦੀ ਹੇਟ ਸਪੀਚ ਦਿੱਤੀ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਦੰਗੇ ਭੜਕਾਉਂਦੀ ਆ ਦੋ ਸਮੁਦਾਇਆਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ ਅਸੀਂ ਪ੍ਰੋਫਾਈਲਾਂ ਚਾ ਚੀਤੀ ਆਪਨੇ ਸਟੇਟਸ ਸਾਰੇ ਕੀਤੇ ਹੈ ਕੋਈ ਵੀ ਇਦਾਂ ਦਾ ਸਾਡੇ ਉਤੇ ਕਮੈਂਟ ਵੀ ਇਦਾਂ ਦਾ ਕੋਈ ਨਹੀਂ ਆ ਗਲਤ ਕਿ ਹਾਂ ਵੀ ਜਿਨ੍ਹਾਂ ਨੂੰ ਤੇ ਲੈ ਕੇ ਇਹ ਸਾਡੇ ਬਾਰੇ ਕੋਈ ਛੋਇਆ ਹੋਵੇ ਕੀ ਕੀ ਕਾਰਨਾ ਫਿਰ ਫੋਟੋ ਨਹੀਂ ਕਿਉਂ ਪੱਤੇ ਨਹੀਂ ਬਿਲਕੁਲ ਆ ਤਾਂ ਹੁਣ ਦੇਖੋ ਜੀ ਅਸੀਂ ਹੁਣ ਆਪਣੇ ਧਰਮ ਦੀ ਗੱਲ ਜੋ ਜੋ ਕੀ ਪਿਛਲੇ ਦਿਨੀ ਜੋ ਦੋ ਜਾਣੇ ਦੇ ਘਰੇ ਪੈਟਰੋਲ ਬੰਬ ਨਾਲ ਬਲਾਸਟ ਹੋਇਆ ਜੀ ਅਸੀਂ ਉਸ ਬਾਰੇ ਵੀ ਨਹੀਂ ਕੁਝ ਬੋਲ ਸਕਦੇ ਬ੍ਰੈਂਪੰਗ ਦੇ ਹਿੰਦੂ ਮੰਦਿਰਾਂ ਤੇ ਹਮਲਾ ਹੋਇਆ ਉਸ ਬਾਰੇ ਵੀ ਨਹੀਂ ਅਸੀਂ ਬੋਲ ਸਕਦੇ ਫੇਰ ਤਾਂ ਬਹੁਤ ਗਲਤ ਗੱਲ ਹੈ ਫੇਰ ਤਾਂ ਅਸੀਂ ਘਰੇ ਹੀ ਬਹਿ ਜਾਣੀ ਆ ਜੀ ਬਿਲਕੁਲ ਜੀ ਪੂਰੀ ਦਬਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੀ ਆਵਾਜ਼ ਨੂੰ ਅਸੀਂ ਅਸੀਂ ਤੁਹਾਨੂੰ ਦਿਖਾਉਣਾ ਹੈ ਆਪਣੇ ਮਾਧਿਅਮ ਨਾਲ ਅਸੀਂ ਕੀ ਕੀ ਇੱਥੇ ਕੰਮ ਕੀਤੇ ਵੀ ਹੈ ਅਸੀਂ ਹਰ ਭਾਈਚਾਰੇ ਨੂੰ ਨਾਲ ਲੈ ਕੇ ਨਾਲ ਚੱਲਦੇ ਆਂ ਚਾਹੇ ਕੋਈ ਨਗਰ ਕੀਰਤਨ ਹੋਵੇ ਚਾਹੇ ਕੋਈ ਕ੍ਰਿਸਚੀਅਨ ਦਾ ਕੋਈ ਹੋਵੇ ਲੋ ਜੀ ਜਨਾਗੇ ਦੇ ਪ੍ਰੋਫੈਸਰ ਨੇ ਕਿਹਾ ਸੀ ਲਿੰਕ ਉਹਦੇ ਨਾਲ ਐਫਆਈਆਰ ਦੇ ਵਿੱਚ ਜ਼ਿਕਰ ਕੀਤਾ ਕਿ ਉਹ ਆਪਣੇ ਚੈੱਕ ਕਰਨ ਲਈ ਅਸੀਂ ਤਾਂ ਕਹਿ ਰਹੇ ਹ ਦਿਖਾਇਆ ਦੇਵੋ ਜੀ ਸਾਨੂੰ ਅਸੀਂ ਜਾਵਾਂਗੇ ਤੈਨੂੰ ਇਹਦਾ ਸਾਡਾ ਟਾਈਮ ਆ ਦੀ ਸੀਪੀ ਸਾਹਿਬ ਨੂੰ ਮਿਲਣ ਦਾ ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਜਾਊਗਾ ਦਿਖਾਓ ਜੀ ਕਿਹੜੇ ਨੇ ਪਹਿਲਾਂ ਵੀ ਆਪਾਂ 11 12 ਮਾਮਲੇ ਜਿਹੜੇ ਆ ਦਰਜ ਕੀਤੇ ਸੀਗੇ ਲਗਾਤਾਰ ਮਾਮਲੇ ਦਰਜ ਹੋ ਰਹੇ ਆ ਕਿਉਂ ਈਟੀ ਕਰਕੇ ਆਪਸ ਵਿੱਚ ਕਿਹੜੇ ਭਾਈਚਾਰਕ ਮੁੱਦੇ ਆਉਂਦਾ ਹੈ ਪਹਿਲਾਂ ਦੇ ਫਰਕ ਹੋਏ ਨੇ ਪਹਿਲੇ ਇੱਥੇ ਲੜੀ ਦਾ ਜਿਹੜਾ ਬਗੀਰ ਮੋਚਾ ਕਰਦੇ ਨੇ ਦੇਖੋ ਜੀ ਉਹ ਕਿਸੇ ਹੋਰ ਤੇ ਹੋਏ ਨੇ ਪਰ ਸਾਨੂੰ ਆਪਣੇ ਆਪਣੇ ਪ੍ਰਵਕਤਾ ਤੇ ਸਾਨੂੰ ਆਪਣੀ ਟੀਮ ਬਾਰੇ ਪਤਾ ਅਸੀਂ ਕਦੇ ਵੀ ਅਗਰ ਸਾਡੀ ਟੀਮ ਚੋਂ ਵੀ ਕੋਈ ਬੰਦਾ ਇਦਾਂ ਦਾ ਬਿਆਨ ਦਿੰਦਾ ਜਿੱਦਾਂ ਪਿਛਲੇ ਉਸਾਲ ਪਹਿਲਾਂ ਹਰੀ ਸਿੰਘ ਲ ਨੇ ਪਟਿਆਲੇ ਤੋਂ ਬਿਆਨ ਦਿੱਤਾ ਸੀਗਾ ਜਾਂ ਧਾਲੀ ਉਥੋਂ ਗੁਰਦਾਸਪੁਰ ਤੋਂ ਹਰਵਿੰਦਰ ਸੋਨੀ ਨੇ ਕੋਈ ਦਰਵਾਜ਼ਾ ਬਾਰੇ ਬਿਆਨ ਦਿੱਤਾ ਸੀ ਸਾਡੀ ਪਾਰਟੀ ਨੇ ਇਨਸਟਾ ਤੋਂ ਉਹਨਾਂ ਨੂੰ ਬਾਹਰ ਘਟਾਇਆ ਸੀ ਸਾਡੀ ਪਾਰਟੀ ਵਿੱਚ ਕੋਈ ਵੀ ਅਸੀਂ ਸਾਰੇ ਸਮਾਜ ਦੇ ਨੂੰ ਨਾਲ ਲੈ ਕੇ ਹਿੰਦੂ ਭਾਈਚਾਰੇ ਦਾ ਸਾਡਾ ਨੋ ਮਰਦਾ ਜਿਹੜਾ ਰਿਸ਼ਤਾ ਹੈ ਉਹ ਜਿੱਦਾਂ ਕਾਇਮ ਸੀਗਾ ਉਦਾਂ ਹੀ ਕਾਇਮ ਅਸੀਂ ਰੱਖਾਂਗੇ ਲੱਗਦਾ ਵੀ ਸ਼ਿਫਟ ਨਾਲ ਨਾਂ ਤੇ ਪੰਜਾਬ ਦੇ ਵਿੱਚ ਹੋਰ ਵੀ ਕਈ ਜਿਹੜੇ ਆ ਜੱਥੇ ਬੰਦਿਆ ਬੰਨੀਆਂ ਹੋਈਆਂ ਨੇ ਉਹ ਵੀ ਇਸ ਤਰ੍ਹਾਂ ਦੀ ਬਿਹਰਬਾਦੀ ਕਰ ਲਿਆ ਤੇ ਸਾਰੀ ਜਿਹੜੀ ਬਿਹਰਬਾਦੀ ਕਰਨਾ ਨਹੀਂ ਬਿਲਕੁਲ ਜੀ ਉਹਨਾਂ ਦੇ ਕਰਕੇ ਜਿੱਦਾਂ ਸਾਡੀ ਉਹਦਾ ਬਾਲਾ ਸਾਹਿਬ ਠਾਕਰੇ ਦੀ ਟੀਮ ਸਾਡੀ ਵੀ ਟੀਮ ਹੋ ਰਹੀ ਹੈ ਬਿਲਕੁਲ ਹੈ ਇਹ ਮੰਗ ਕਰੋਂਗੇ ਮੰਗ ਆਈ ਹੈ ਜੀ ਇਸ ਇਨਸਾਫ ਉੱਤਾ ਲੈ ਜੇ ਜਿੱਦਾਂ ਵੀ ਤੁਹਾਨੂੰ ਚਾਹੇ ਪਰਚਾ ਸੀ ਦੱਦ ਕਰਾਂ ਤੱਕ ਪੂਰਾ ਜਾਵਾਂਗੇ ਜੀ ਦਨ ਦੋ ਵੀ ਇਹ ਚ ਸੰਘਰਸ਼ ਕਰਨਾ ਵਗੇ ਅਸੀਂ ਕਰਾਂਗੇ ਸਾਡੀ ਟੀਮ پاس ਅਜੀਤ ਸ਼ਿਵਸਰਨ ਜੁਵਾ ਉਦੋਂ ਬਾਲਾ ਸਾਹਿਬ ਠਾਕਰੇ ਸਾਡੀ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਕਿ ਉਹਨਾਂ ਨੂੰ ਕਿਹੜੇ ਵਿਆਪ ਦੇ ਨਾਲ ਦੇ ਪਰਚਾ ਦਿੱਤਾ ਗਿਆ ਜਿੱਦਾਂ ਕਿ ਮੈਂ ਅੱਜ ਇਸ ਮਾਨ ਜੋ ਚੱਡਾ ਚੰਦਰਗਾਂ ਚੱਡਾ ਹੀ ਨੇ ਅਸੀਂ ਸਮਾਜ ਵੱਲੋਂ ਦੇਖੋ ਜੀ ਅਸੀਂ 8 ਟਰੱਕ ਜਦੋਂ ਬਾਹਰ ਵਾੜਾ ਆਈਆਂ ਸੀ ਪੰਜਾਬ ਦੇ ਵਿੱਚ ਅਸੀਂ ਉਦੋਂ ਸੇਵਾ ਆਪਣੀ ਦਿੱਤੀ ਠੀਕ ਹੈ ਜੀ ਇੱਦਾਂ ਹੀ ਉਹ ਆਪਣੀ ਸਪਸ਼ਟੀਕਰਨ ਦੇ ਦਨ ਸਮਾਜ ਇਹ ਵਪਾਰੀ ਮਰਿਆ ਸੀਗਾ ਜੀ ਨਕੋਦਰ ਦੇ ਵਿੱਚ ਅਸੀਂ ਉੱਥੇ ਗਏ ਠੀਕ ਹੈ ਜੀ ਇਦਾਂ ਦੇ ਸਾਡੀ ਪਾਰਟੀ ਕਦੀ ਵੀ ਆ ਸੁਣਨੀ ਹੈ ਜੀ ਗੁਰਦਾਸਪੁਰ ਦਾ ਇਹਨੇ ਜੀ ਹਰਮੰਦਰ ਸਾਹਿਬ ਜੀ ਬਾਰੇ ਗਲਤ ਬੋਲਿਆ ਸੀਗਾ ਤੇ ਅਸੀਂ ਤੁਰੰਤ ਪਾਰਟੀ ਚੋਂ ਬਾਹਰ ਕੱਢਿਆ ਸੀਗਾ ਇਦਾਂ ਹੀ ਸਾਨੂੰ ਪਤਾ ਤਾਂ ਲੱਗੇ ਕਿ ਚੰਡਾ ਜੀ ਨੇ ਬੋਲਿਆ ਕੀ ਆ ਕਿਉਂਕਿ ਉਹਦਾ ਧਰਮ ਆ ਲੋ ਜੀ ਆ ਲੋ ਅਸੀਂ ਸਾਡੀ ਸਿਕਿਉਰਿਟੀ ਦਾ ਸੀਗਾ ਅਸੀਂ ਸਿਕਿਉਰਿਟੀ ਵੀ ਵਾਪਸ ਕੀਤੀ ਆ ਅਸੀਂ ਇਹ ਨਹੀਂ ਕਿ ਸਾਡੀ ਸ਼ੇਵਸਾ ਨਾਲ ਕਿ ਸਿਕਿਉਰਿਟੀ ਦੇ ਕਰਕੇ ਕਿ ਥ੍ਰੈਟ ਕਰਕੇ ਅਸੀਂ ਸਮਾਜ ਦੇ ਵਿੱਚ ਤੇ ਧਰਮ ਦੇ ਵਿੱਚ ਹਰ ਵਾਰੀ ਆਪਣਾ ਸਹਿਯੋਗ ਦਿੱਤਾ ਪਰ ਇਹ ਪਤਾ ਨਹੀਂ ਕਿਹੜੀ ਬੇਰੁਖੀ ਹੋ ਗਈ ਹੈ ਕਿ ਸਾਡੇ ਦੇ ਸਾਡੇ ਦੇ ਪਰਚੇ ਦੇ ਰਿਹਾ ਅਸੀਂ ਸਮਾਜ ਦੀ ਗੱਲ ਕਰੀਏ ਧਰਮ ਦੀ ਗੱਲ ਕਰੀਏ ਜਿਆਦਾ ਇੱਕ ਮਿੰਟ ਇੱਕ ਦਿਖਾ ਦੇ ਫਿਰ ਅਸੀਂ ਵੀ ਸਾਡਾ ਸਾਡੀ ਪਾਰਟੀ ਦੇ ਯੋਗਰਾ ਸ਼ਰਵਾ ਜੀ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਖੜਾਂਗੇ ਕਿ ਉਹਨਾਂ ਨੇ ਇਹ ਗਲਤ ਕੀਤਾ ਇੱਕ ਵੀ ਦੱਸ ਦੇਣ ਕਿ ਕਿਹੜੀ ਹਰਤਬੀ ਦਿੱਤੀ ਲਿੰਕ ਚੈੱਕ ਨਹੀਂ ਕੀਤੇ ਤੁਸੀਂ ਭਾਜੀ ਕੀਤੇ ਮੈਂ ਵੀ ਉਹੀ ਕਹਿ ਰਿਹਾ ਮੈਂ ਲਿੰਕਾਂ ਦੇ ਵਿੱਚੋਂ ਹੀ ਕੱਢੇ ਆ ਆ ਸਾਰਾ ਦੇਖੋ ਨਾ ਜੀ ਆ ਸਾਰੇ ਜਿਹੜਾ ਮਰਜ਼ੀ ਕਹੋਗੇ ਆਪੋ ਖੜਦਾਲ ਤੇ ਬੈਠੇ ਜੀ ਸੀ ਵੀ ਦਫਤਰ ਦੇ ਬਾਹਰ ਅਸੀਂ ਤਾਂ ਆ ਸਾਰੇ ਲਿੰਕੀ ਚੈੱਕ ਕੀਤੇ ਆ ਨਾ ਮੈਨੂੰ ਤਾਂ ਇਹਦੇ ਵਿੱਚ ਕੋਈ ਦੰਦੇ ਰਾਇਆ ਨਹੀਂ ਜੀ ਜੇ ਇਹਨਾਂ ਨੂੰ ਤੁਸੀਂ ਅਰਥਪੀਚ ਬੋਲਦੇ ਹੋ ਤੇ ਅਸੀਂ ਘਰੇ ਬੈ ਜਾਂਦੇ ਆ ਜੀ ਇਹਨਾਂ ਵਿੱਚੋਂ ਮੈਨੂੰ ਦੱਸ ਦੋ ਕੋਈ ਵੀ ਆਪਾਂ ਜੇ ਕੋਈ ਗਲਤ ਕੰਮ ਕੀਤਾ ਹੋ ਕੀ ਮੰਗ ਕਰੋਗੇ ਅਜੀ ਮੰਗ ਇਹ ਆ ਜੀ ਅਸੀਂ ਤਾਂ ਪਹਿਲਾਂ ਪਰਚਾ ਕੈਨਸਲ ਕਰਾਣਾ ਵਾ ਜੇ ਪਰਚਾ ਨਾ ਕੈਨਸਲ ਹੋਇਆ ਅਸੀਂ ਪੰਜਾਬ ਭਰ ਦੇ ਵਿੱਚ ਅੰਦੋਲਨ ਕਰਾਂਗੇ